ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲਿਓ ਮੀਡੀਆ ਵਾਲਿਓ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਅਸੀਂ ਆਪਣੀ ਮਾਂ ਵੀ ਅਸੀਂ ਆਪਣਾ ਮੁਕਬਰ ਤੇ ਜਿਹੜੀ ਆਏ ਆ ਭਾਜੀ ਇਹ ਵੀ ਇੱਥੇ ਭੇਜਣ ਲੱਗੇ ਆ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰਿਆਂ ਨੇ ਇੱਥੇ ਜਾਣਾ ਸੋ ਇਸ ਕਰਕੇ ਸੋ ਇਸ ਕਰਕੇ ਬਣਾਓ ਤੁਸੀਂ ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਬਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਕਿੱਥੇ ਹੋਣ ਜਾ ਰਹੇ ਅੱਜ ਅੱਲਾ ਨੇ ਉਹਨਾਂ ਨੂੰ ਇਕੱਠਿਆਂ ਕਰ ਦਿੱਤਾ ਅੱਜ ਇਕੱਲੇ-ਇਕੱਲੇ ਰਹਿ ਨਹੀਂ ਸਕੇ ਇਕੱਲੇ-ਇਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਹੀਰ ਰਾਂਝਾ ਲੱਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਜ਼ਲੀ ਮੇਰੇ ਮਾ ਮਾਪੇ ਜਿਹਨਾਂ ਨੇ ਇਸਕ ਇਹ ਹੁੰਦਾ ਇਸਕ 15 ਦਿਨ ਵੀ ਨਹੀਂ ਗੱਡੇ 15 ਦਿਨ ਨਹੀਂ ਗੱਡੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾ ਬਾਕੀ ਮੈਨੂੰ ਮਾਫੀ ਦੇਵੋ ਮਰਮ ਅੱਜ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਨਾ ਨਿਲਾਉਂਦਾ ਸੀ ਇਦਾਂ ਇਦਾਂ ਕਰਕੇ ਸਿਰ ਮਾਰ ਕੇ ਨਿਲਾਇਆ ਅੱਜ ਅਸੀਂ ਆਪਣੇ ਬਾਪ ਨੂੰ ਇਦਾਂ ਇਦਾਂ ਸਿਰ ਮਾਰ ਕੇ ਨਿਲਾਇਆ 40 ਫੀਲਿੰਗ ਦਿੰਦਾ ਜਿੱਦਾਂ ਇੱਕ ਬੱਚੇ ਨੂੰ ਲੜਾਈ ਦਾ ਉਹ ਦੰਦਣਾ ਆਪਣੇ ਬਾਪ ਨੂੰ ਇਹਦੀ ਮੇਰੀ ਮੈਂ ਤੇ ਸਾਰੇ ਤੁਸੀਂ ਆਪਣੇ ਮਾਵਾਬ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਮਾਵਾਬ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਿਲਦੇ ਇਹ ਕਦੀ ਨਹੀਂ ਆਉਂਦੇ ਦੁਆਰਾ ਪੁਲੀਸ ਆਪਣੇ ਬਾਵਾਬ ਦਾ ਖਿਆਲ ਰੱਖੋ ਤੁਸੀਂ ਉਹ ਕਦੀ ਉਹਨਾਂ ਨੂੰ ਕਦੀ ਉੱਚਾ ਨਹੀਂ ਵਾਲਾ ਬੋਲੋ ਮੈਨੂੰ ਜਾਨੀ ਵਾਰਾ ਬੋਲੂ ਸਰ ਜਿਗੜਾ ਬਣਾ ਬਣਾ ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਆ ਪਰ ਮੈਂ ਕਬਰ ਦੇ ਵਿੱਚ ਖੜਾ ਰੋ ਰਿਆ ਪਰ ਮੈਂ ਮਾਪਿਆਂ ਦੇ ਹਕੂਕ ਬਿਆਨ ਕਰ ਰਿਆ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੁੱਲੂਗਾ ਉਹ ਰੁੱਲੂ ਕਹਿੰਦੇ ਕਿਰੀ ਹੋ ਸਕਦੀ ਕਦੇ ਜਿਹਨੇ ਆਪਣੇ ਮਾਪਿਆਂ ਨੂੰ ਜਿਹਨੇ ਆਪਣੇ ਮਾਪਿਆਂ ਦਾ ਦਿਲ ਸੰਦਾ ਨਹੀਂ ਲਗਿੱਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਮੀਡੀਆ ਕੜਾ ਸਾਰੇ ਕਲਾਕਾਰ ਖੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪੇ ਬਾਪ ਦੀ ਠੰਡੀ ਹਵਾ ਲਈ ਆ ਉਹਨਾਂ ਦੀਆਂ ਅਸੀਸਾਂ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਹੈ ਤਾਂ ਕਰਕੇ ਮਨਿਸਟਰ ਹੈ ਤਾਂ ਕਰਕੇ ਮੰਤਰੀ ਹੈ ਆ ਸਾਡਾ ਬਾਪ ਸ਼ਹਿਜ਼ਾਦਾ ਆ ਸ਼ਾਨਦਾਰ ਲੋਕ ਪਿਆ ਸਾਡਾ ਜਿੰਨੇ ਸਾਨੂੰ ਜੰਮਿਆ ਤੁਸੀਂ ਇੰਨੀ ਇੱਜ਼ਤ ਕਰਦੇ ਹੋ ਪੋਡਕਾਸਟਾਂ ਦੇਖਦੇ ਹੋ ਇਹਨਾਂ ਕੋਲ ਤੁਸੀਂ ਦੇਖਦੇ ਆ ਵੀ ਖਾਨ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਕ ਕੀਤਾ ਉਹ ਕੀਤਾ ਹੋ ਹੈ ਉੱਕੇ ਇਹਨਾਂ ਦਾ ਦਿੱਤਾ ਇੱਕ ਆਪਈਆ ਬਾਪ ਮਿਲਿਆ ਇਹਨਾਂ ਮੈਂ ਗੱਲਾਂ ਕਰਕੇ ਦਿਲ ਜਨ ਮਿੱਟੀ ਦੇ ਦਾ ਆਪਣੀ ਮਾਂ ਨੂੰ ਟਾਈਮ ਦੇ ਦਿਓ ਆਪਣੇ ਬਾਪ ਨੂੰ ਟਾਈਮ ਦੇ ਦਿਓ ਦੁਨੀਆਂ ਨਹੀਂ ਮਿਲਦੀ ਜਿੰਦਗੀ ਜਿੰਦਗੀ ਅਸਲ ਵਿੱਚ ਬਣਾ ਦੀ ਆਪਣੇ ਬਾਪ ਨੂੰ ਕਿੱਦਾਂ ਬਣਾਉਣਾ ਦੁਨੀਆਂ ਨਹੀਂ ਮਿਲਦੀ ਜਿੰਦਗੀ ਜਿੰਦਗੀ ਕਦੀ ਵੀ ਅਨਗਲੀ ਨਾ ਕਰੋ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਂ ਬਾਪ ਦੀ ਕਦਰ ਕਰਿਆ ਕਰੋ ਭਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਦਲੇ ਹੋ ਗਏ ਬੈਗ ਅਰੇ ਬਾਪ ਕਰ ਦਿਓ ਜੀ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪ ਬਾਬਾ ਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਂ ਬਾਪ ਵਾਸਤੇ ਦੁਆ ਕਰੋ ਮਾਂ ਬਾਪ ਵਾਸਤੇ ਦੁਆ ਕਰੋ ਕਦੀ ਵੀ ਮਾਂ ਬਾਪ ਨੂੰ ਸਮਛਾਨ ਕਹਤੋ ਕਬਰ ਆ ਆ ਕਦੀ ਵੀ ਮਾਂ ਬਾਪ ਫਿਰਦਾ ਸ਼ਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਵੀ ਚਾਹੀਦੇ ਕਿਤੇ ਵੀ ਬੱਕੀ ਹੋਰ ਸਾਡੇ ਅਸੀਂ ਅੱਜ ਬੇਨ ਤੋਂ ਪਰੌਣ ਲੱਗੇ ਆ ਜੀ ਆਖਰੀ ਆ ਬਸ ਮਾਫ ਕਰਿਓ ਬੋਲਿਆ ਜਾਂਦਾ ਪਰ ਆਪਣੇ ਮਾਪਾਂ ਦੀ ਕਦਰ ਕਰੋ ਜੀ